ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਕਿਵੇਂ ਹੋ ਜੀ? ਤੇ ਲਓ ਜੀ, ਮੈਂ ਲੈ ਕੇ ਆਈ ਸੀ ਆਮਲੇ। 2 ਕਿਲੋ ਆਮਲੇ ਨੇ, 1 ਕਿਲੋ ਦਾ ਮੁਰੱਬਾ ਬਣਾਵਾਂਗੇ ਤੇ 1 ਕਿਲੋ ਦਾ ਬਣਾਵਾਂਗੀ ਮੈਂ ਅਚਾਰ। ਤੇ ਲਓ ਜੀ, ਇਹਨਾਂ ਨੂੰ ਨਾ ਆਮਲਿਆਂ ਨੂੰ ਮੈਂ ਧੋ ਕੇ ਰੱਖ ਲਿਆ ਸੀ। ਤੇ ਹੁਣ ਦੇਖੋ, ਇਹਨੂੰ ਇੱਧਰ ਪਾਣੀ ਲੈ ਲਿਆ ਤੇ ਇਹਨੂੰ ਉੱਧਰ ਫਲੇਮ ਕਰਤਾ ਔਨ। ਤੇ ਹੁਣ ਆਪਾਂ ਇਹਨੂੰ ਸਟੀਮ ਲਵਾਵਾਂਗੇ ਆਮਲਿਆਂ ਨੂੰ। ਦੇਖੋ, ਇਹਨਾਂ ਨੂੰ ਇਸ ਤਰ੍ਹਾਂ ਵਿੱਚ ਰੱਖ ਦੇਣਾ ਜਾਲੀ ਦੇ, ਤਾਂ ਕਿ ਅੱਛੀ ਤਰ੍ਹਾਂ ਇਹਨੂੰ ਸਟੀਮ ਲੱਗ ਜੂਗੀ। ਸੋ ਗਾਇਸ, ਲਓ ਜੀ, ਸਾਰੇ ਆਮਲੇ ਰੱਖਤੇ ਨੇ ਤੇ ਹੁਣ ਇਹਨਾਂ ਨੂੰ ਢੱਕ ਕੇ ਸਟੀਮ ਲਗਾਵਾਂਗੇ। ਇਹਦੇ ਵਿੱਚ ਮੈਂ ਕੁਝ ਨਹੀਂ ਲਗਾਇਆ, ਮਤਲਬ ਛੇਦ ਵਗੈਰਾ ਕੁਝ ਨਹੀਂ ਕੀਤਾ, ਇਸੇ ਤਰ੍ਹਾਂ ਰੱਖਤੇ ਆ। ਤਾਂ ਲਓ ਜੀ, ਹੁਣ ਇਹਨਾਂ ਨੂੰ ਢੱਕ ਕੇ ਤੇ ਅੱਧਾ ਘੰਟਾ ਲਗਵਾਵਾਂਗੇ ਆਪਾਂ ਸਟੀਮ। ਸੋ ਗਾਇਸ, ਅੱਧਾ ਘੰਟਾ ਹੋ ਗਿਆ ਤੇ ਚੈੱਕ ਕਰ ਲੈਂਦੇ ਆ। ਤਾਂ ਦੇਖੋ ਜੀ, ਆਮਲਿਆਂ ਦਾ ਕਲਰ ਚੇਂਜ ਹੋ ਚੁੱਕਾ ਹੈ। ਪਹਿਲਾਂ ਗ੍ਰੀਨ ਸੀ ਦੇਖੋ। ਤੇ ਹੁਣ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਇਹਨਾਂ ਨੂੰ ਕਰਦੇ ਆ ਠੰਡਾ। ਲਓ ਜੀ। ਸੋ ਗਾਇਸ, ਲਓ ਜੀ, ਆਮਲੇ ਸੁੱਕ ਗਏ ਨੇ ਦੇਖੋ। ਤੇ ਹੁਣ ਇੱਧਰ ਆਪਾਂ ਕੜਾਈ ਰੱਖ ਲਈ ਆ ਗੈਸ ਤੇ, ਤੇ ਇਹਦੇ ਵਿੱਚ ਪਾਵਾਂਗੇ ਚੀਨੀ, ਕਿਉਂਕਿ ਹਾਫ ਕੇਜੀ ਸਾਡੇ ਆਮਲੇ ਆ ਤੇ ਇਹਦੇ ਵਿੱਚ ਆਪਾਂ 300 ਗ੍ਰਾਮ ਚੀਨੀ ਪਾਉਂਦੇ ਆ ਤੇ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ, ਜ਼ਿਆਦਾ ਨਹੀਂ, ਬਸ ਹਲਕਾ ਜਿਹਾ ਪਾਉਣਾ ਹੈ। ਤੇ ਇਹਨੂੰ ਆਪਾਂ ਹੁਣ ਚਲਾਵਾਂਗੇ। ਲਓ ਜੀ, ਇਸ ਤਰ੍ਹਾਂ। ਤੇ ਦੇਖੋ, ਚਾਰ ਪੰਜ ਛੋਟੀ ਇਲਾਇਚੀ ਪਾ ਦਾਂਗੇ ਹਰੀ ਵਾਲੀ, ਤੇ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਏਗਾ। ਲਓ ਜੀ, ਚੀਨੀ ਮੈਲਟ ਹੋਣ ਲੱਗ ਗਈ ਤੇ ਇਹਦੇ ਵਿੱਚ ਹੀ ਪਾ ਦਾਂਗੇ ਆਮਲੇ। ਇੱਕ ਗਿਰ ਗਿਆ ਪਿੱਛੇ, ਚਲੋ ਕੋਈ ਨਹੀਂ। ਸੋ ਦੇਖੋ, ਇਸ ਤਰ੍ਹਾਂ ਹਿਲਾਉਂਦੇ ਰਹਿਣਾ ਤਾਂ ਕਿ ਨੀਚੇ ਨਾ ਲੱਗੇ। ਦੇਖੋ, ਤੇ ਇਸ ਤਰ੍ਹਾਂ ਬਹੁਤ ਹੀ ਵਧੀਆ ਆਮਲੇ ਦਾ ਮੁਰੱਬਾ ਬਣਦਾ ਹੈ। ਇਹ ਆਪਣੇ ਲਈ ਖਾਣਾ ਬਹੁਤ ਵਧੀਆ ਹੈ ਸਿਹਤ ਲਈ। ਇਹਦੇ ਨਾਲ ਬੱਚਿਆਂ ਦੀ ਨਿਗਾਹ ਵਧੀਆ ਰਹਿੰਦੀ ਹੈ, ਰੋਸ਼ਨੀ ਅੱਖਾਂ ਦੀ ਤੇਜ਼ ਹੁੰਦੀ ਆ ਔਰ ਇਹਦੇ ਨਾਲ ਵਿਟਾਮਿਨ ਸੀ ਮਿਲਦਾ ਹੈ। ਸੋ ਸਾਨੂੰ ਸਾਰਿਆਂ ਨੂੰ ਖਾਣਾ ਚਾਹੀਦਾ ਆਮਲਾ। ਅਗਰ ਤੁਹਾਡੇ ਬਾਲ ਝੜਦੇ ਆ ਤਾਂ ਉਹ ਵੀ ਬੰਦ ਹੋ ਜਾਂਦੇ ਆ ਆਮਲਾ ਖਾਓਗੇ ਤਾਂ, ਕਿਉਂਕਿ ਮੈਂ ਤਾਂ ਇਹ ਅਜਮਾ ਕੇ ਦੇਖਿਆ ਆ। ਲਓ ਜੀ, ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ ਹੁਣ 10-15 ਮਿੰਟ। ਸੋ ਗਾਇਸ, ਲਓ ਦੇਖੋ, ਮੁਰੱਬਾ ਸਾਡਾ ਬਣ ਚੁੱਕਿਆ ਦੇਖੋ। ਤੇ ਇਸ ਨੂੰ ਠੰਡਾ ਕਰਕੇ ਤੁਸੀਂ ਕੱਚ ਦੇ ਬਰਤਨ 'ਚ ਪਾ ਲਓ। ਤੇ ਲਓ ਜੀ, ਗੈਸ ਨੂੰ ਹੁਣ ਬੰਦ ਕਰ ਦਾਂਗੇ। ਬਬਲਸ ਹੋਣ ਲੱਗ ਗਏ ਤਾਂ ਸਮਝ ਲਓ ਕਿ ਬਣ ਚੁੱਕਿਆ ਹੈ। ਤੇ ਲਓ, ਗੈਸ ਨੂੰ ਕਰਤਾ ਹੈ ਬੰਦ। ਤੇ ਤੁਹਾਨੂੰ ਮੈਂ ਚੈੱਕ ਕਰਵਾਉਣੀ ਹੈ, ਦੇਖੋ। ਅਗਰ ਤੁਸੀਂ ਇਹਨੂੰ ਹੁਣੇ ਖਾਣਾ ਚਾਹੋ ਤਾਂ ਖਾ ਸਕਦੇ ਹੋ। ਦੇਖੋ, ਬਹੁਤ ਆਰਾਮ ਨਾਲ ਟੁੱਟ ਰਿਹਾ ਆ ਤੇ ਬਟ ਇਹਨੂੰ ਠੰਡਾ ਕਰਕੇ ਖਾਓ। ਤੇ ਇਸ ਨੂੰ ਠੰਡਾ ਹੋਣ ਦਿੰਦੇ ਆ, ਕੱਲ ਸਵੇਰ ਇਸ ਨੂੰ ਖਾ ਸਕਦੇ ਆ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਜ਼ਰੂਰ ਦੱਸਣਾ। ਔਰ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਲੈ ਕੇ ਆਵਾਂਗੀ ਹੁਣ ਇੱਕ ਹੋਰ ਨਈ ਰੈਸਪੀ, ਆਮਲਿਆਂ ਦਾ ਅਚਾਰ ਹੀ ਲੈ ਕੇ ਆਵਾਂਗੀ ਹੁਣ ਕੱਲ ਇੱਕ ਨਈ ਵੀਡੀਓ। ਤੇ ਤਦ ਤੱਕ ਲਈ ਬਾਏ ਬਾਏ।